ਆਪਾਂ ਬਤੀ ਨੀਜੀ ਨਰਤ ਦੇ ਕਿੰਨੇ ਮੁਸ਼ਕਲ ਯਾਰ ਨੂੰ ਯਾਰੋਕ ਨੂੰ ਮੈਂ ਬੇਨਤੀ ਕਰਾਂ ਕਵਰ ਨੂੰ ਇਸੇ ਪਾਲੀ ਕਰਾਂਗੇ ਆਏ ਬੇਟੇ ਨੂੰ ਬਲਾਈ ਕਰਨ ਦੀ ਮਿਲਿਆ ਜਾਂ ਮੋਸਤਾ ਉਹਦੇ ਨਾਲੇ ਭਟੀਆਂ ਵੀ ਸ਼ੁਰੂ ਨਦਰੀਆਂ ਹੁੰਦਾ ਨੇ ਤੇ ਨਾਪੀ ਖੰਡਾ ਤੋਂ ਅਨੁਪਰਤਕੀ ਨਾ ਕੋਈ ਪਰੋਕੀ ਨਹੀਂ ਆ ਤੇ ਜੇ ਹਰ باقی مشین سیٹ آپ سر چکن کرتا وا ٹیلر بند ہو گئی تو میرے حساب ہوگی سو میں ਇਹ ਕਿਉਂ ਆਸਾਨ ਕਿਉਂਕਿ ਇੱਥੇ ਸੌਜੀ ਦਾ ਏਰੀਆ ਤਾਂ ਹੈ ਨਹੀਂ ਕਮਾਦ ਨਹੀਂ ਲੱਗਦਾ ਬਹੁਤ ਹਰ ਕੋਈ ਜੀਵੀ ਦਾ ਭਰਾ ਨੂੰ ਥੋੜੇ ਦੇ ਦਰ ਮਤਲਬ ਜਿਸ ਵੀ ਜੀ ਦੀ ਦੇ ਵਿੱਚ ਆਪਣੇ ਕੋਲ ਤੇ ਸੁਪਰ ਸੀਡ ਅਵੇਲੇਬਲ ਨੇ ਫੀਲਰਾਂ ਦੀ ਜਿਹੜੀ ਘਟ ਹੈ ਆਪਣੇ ਜ਼ਿਲ੍ਹੇ ਨੇ ਜਿਵੇਂ ਖਾਸ ਕਰ ਮਲਬਈ ਭਰਾ ਜਿਹੜੀ ਆਪਣੇ ਇੱਥੇ ਆਉਂਦੇ ਨੇ ਉਹਨਾਂ ਦੇ ਨਾਲ ਟਾਈ ਅਪ ਕਰਕੇ ਅਸੀਂ ਕੋਸ਼ਿਸ਼ ਕਰਦੇ ਬਹੁਤ ਸੁਸ਼ਗਣਾ ਦੇ ਬਾਰੇ ਮਾਨ ਤੋਂ ਸਬੀਨ ਤੋਂ ਦਾ ਸੁਖਿਆ جسوت سنگھ گا سر جسمنت سنگھ سنبھا سنگھ اچھی آج مسانیہ پنڈ ਕਿਸਾਨ ਵੀਰਾਂ ਦੇ ਨਾਲ ਆਉਣ ਵਾਲੇ ਸੀਜ਼ਨ ਸਬੰਧੀ ਉਸ ਡਬਲ ਬਰਨਿੰਗ ਦਾ ਇਸ਼ੂ ਹੈ ਉਸ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਹੈ ਸੋ ਪਿੰਡ ਮਸਾਨੀਆਂ ਤੇ ਇਸ ਦੇ ਨਾਲ ਦੇ ਪਿੰਡਾਂ ਦੇ ਜਿੰਨੇ ਵੀ ਕਿਸਾਨ ਆਏ ਹਨ ਉਹਨਾਂ ਨੂੰ ਅਸੀਂ ਜੋਸ ਡਬਲ ਬਰਨਿੰਗ ਦੇ ਵਿੱਚ ਗਵਰਨਮੈਂਟ ਦੇ ਵਿਸ਼ਾ ਨਿਰਦੇਸ਼ ਹਨ ਉਹਨਾਂ ਤੋਂ ਕਰਵਾਇਆ ਜੋ ਸਾਡੀ ਪ੍ਰਾਲੀ ਪ੍ਰੋਟੈਕਸ਼ਨ ਫੋਰਸ ਦੇ ਮੈਂਬਰਸ ਨੇ ਇਸ ਟੀਮ ਦੇ ਉਹਨਾਂ ਦੀਆਂ ਲਿਸਟਾਂ ਇਹਨਾਂ ਨਾਲ ਸ਼ੇਅਰ ਕੀਤੀਆਂ ਹਨ ਐਂਡ ਜੋ ਮਸ਼ੀਨਰੀ ਅਸੀਂ ਇਸ ਪਿੰਡ ਵਾਸਤੇ ਡਿਪਲੋਏ ਕੀਤੀ ਹੈ ਜੋ ਅਸੀਂ ਪਿੰਡ ਦੇ ਕਿਸਾਨਾਂ ਦੀ ਮੈਪਿੰਗ ਮਸ਼ੀਨਰੀ ਦੇ ਨਾਲ ਕੀਤੀ ਹੈ ਉਹ ਸਾਰੀਆਂ ਡਿਟੇਲਸ ਅੱਜ ਪੰਚਾਇਤ ਦੇ ਨਾਲ ਸ਼ੇਅਰ ਕੀਤੀਆਂ ਹਨ ਅਤੇ ਕਿਸਾਨ ਫਾਇਸ਼ਰ ਨੂੰ ਇਹ ਬੇਨਤੀ ਕੀਤੀ ਹੈ ਕਿ ਉਹ ਇਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਦੇਣ ਅਤੇ ਪ੍ਰਾਲੀ ਨੂੰ ਅਪਣਾ ਲਾਈ ਜਾਵੇ ਇਸ ਦੇ ਨਾਲ ਹੀ ਸਾਨੂੰ ਪਿੰਡ ਵਾਸੀਆਂ ਨੇ ਕਿਸਾਨਾਂ ਨੇ ਇਹ ਸਹਿਯੋਗ ਦੀ ਆਸ਼ਵਾਸਤਵਾਇਆ ਕਿ ਕਿਸਾਨ ਜਿਹੜੇ ਕਿਸਾਨ ਜਿਹੜੇ ਕਿਸਾਨ ਪਰਵਾਣੇ ਪਿਛਲੇ ਸੀਜ਼ਨ ਦੌਰਾਨ ਆਪਣੀ ਵਾਤਾਵਰਣ ਨੂੰ ਧਿਆਨ ਚ ਰੱਖਦੇ ਹੋਏ ਜਿਹੜੇ ਵਿੱਚ ਖੜੀ ਪ੍ਰਾਲੀ ਨੂੰ ਆਕ ਨਹੀਂ ਲਾਈ ਉਹਨਾਂ ਨੂੰ ਕੁਝ ਸਬਸਤ ਦਿੱਤੇ ਗਏ ਪੰਜਾਬ ਸਰਕਾਰ ਵੱਲੋਂ ਜੁੜਦਾ ਤਾਂ ਨਹੀਂ ਹੁਣਿਆ ਨੇ ਕਿ ਪੰਜਾਬ ਦੇ ਵਿੱਚ ਜੋ ਹੌਟਸਪੌਟ ਵਿਲੇਜ ਹੈ ਖਾਸ ਕਰਕੇ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਦੇਖੀਏ ਤਾਂ ਸਾਡੇ ਤੋਂ 25 ਹੌਟਸਪੌਟ ਵਿਲੇਜ ਜਿਹਦੇ ਵਿੱਚ ਉਹ 3 4 ਇੰਸਟੈਂਟ ਆਏ ਉਹਨਾਂ ਵਿੱਚੋਂ ਮਸਾਣੀਆਂ ਇੱਕ ਪਿੰਡ ਹੈ ਜਿਹਦੇ ਵਿੱਚ ਤਿੰਨ ਅਸਿਸਟੇਟਡ ਲੋਕੀਲ ਬੋਰਡ ਉਹਦੇ ਵਿੱਚ ਇੱਕ ਵਿਆਪਕ ਸਰਪਟ ਜੋ ਹਦਾਇਤਾਂ ਨੇ ਕਿ ਉਹਨਾਂ ਪਿੰਡਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਂਪੋਨੀਆਂ ਜਿਨ੍ਹਾਂ ਦੇ ਵਿੱਚ ਸਾਡੇ ਮਾਨਜੋਤ ਦਿੱਤੀ ਪ੍ਰੈਸ਼ਰ ਤੇ ਮਾਨਜੋਤ ਐਸਐਸਪੀ ਸਰਵ ਜਿਹੜੀਆਂ ਉਹ ਆਈ ਹੈ ਅੱਜ ਇੱਕ ਬੜਾ ਵਧੀਆ ਸਰਕਾਰੀ ਰਿਲੇਸਨ ਉਹਨਾਂ ਦੀ ਜਿਹੜੀ ਪਹਿਲ ਕਦਮੀ ਦੇ ਨਾਲ ਇਸ ਕੈਂਪਨ ਦੇ ਵਿੱਚ ਇਸ ਫੀਲਡ ਦੇ ਵਿੱਚ ਕੈਂਪ ਲਗਾਇਆ ਵਾ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੁਕਸਾਨ ਮੇਰੇ ਨੇ ਉਹ ਫਸ ਗਏ ਨੇ ਅਡਿਸੀ ਸਰ ਨੇ ਵੀ ਸਿੱਤੀ ਸਰ ਨੇ ਵੀ ਸਾਰਿਆਂ ਨੂੰ ਕਹੇ ਕਿ ਤਾਂ ਕਿ ਐਸੋਰੀ ਜਿਹੜਾ ਵਾ ਆਪਾਂ ਬਿਲਕੁਲ ਜਿਹੜਾ ਵਾ ਇਹਨੂੰ ਬਿਲਕੁਲ 0 ਪਰਸੈਂਟ ਦੇ ਲੈ ਕੇ ਜਾਣਾ ਵਾ ਜਿਹੜੀ ਮਸ਼ੀਨੀ ਦੀ ਦੋੜਿਆ ਉਹ ਆਪਾਂ ਪ੍ਰੋਵਡ ਕਰਾਵਾਂਗੇ ਜਿਹਦੇ ਵਿੱਚ ਕਿ ਸਰ ਖੰਦ ਸਿੰਘ ਜੀ ਨੇ ਕਾਫੀ ਦੋ ਤਿੰਨ ਪੁਆਇੰਟ ਜਿਹੜੇ ਬੜੇ ਜ਼ਰੂਰੀ ਹਨ ਜਿਹੜੇ ਨੋਟ ਕਰਵਾਏ ਆ ਇੱਕ ਤਾਂ ਇਹ ਕਿ ਜਿਹੜੇ ਸਾਡੇ ਜਿਹੜੇ ਜਿਹੜੀ ਮਸ਼ੀਨੀ ਦੇ ਨੰਬਰ ਦਿੱਤੇ ਆ ਜੀ ਇਹਦੇ ਉਹ ਵੈਲਿਡ ਹੋਣੇ ਚਾਹੀਦੇ ਆ ਉਹ ਮੈਂ ਖਾਲੀ ਸਾਰੇ ਮੁਲਾਕਾਤ ਕਰਵਾ ਕੇ ਇਹ ਸੀ ਜਿਹੜੇ ਨੰਬਰ ਦਿੱਤੇ ਗਏ ਉਹ ਵੈਲਿਡ ਹੋਣ ਚੱਲਦੇ ਹੋਣ ਤਾਂ ਜੋ ਕਿਸੇ ਨੂੰ ਕੋਈ ਬਾਅਦ ਵਿੱਚ ਕੋਈ ਪਰੇਸ਼ਾਨੀ ਨਾ ਆਵੇ ਆ ਸੋ ਇਹਦੇ ਇੱਕ ਯਕੀਨ ਕਰਾਏ ਗਏ ਕਿ ਜਿਹੜੀ ਸਾਡੀ ਏਸ ਪਿੰਡ ਦੇ ਵਿੱਚ ਘਟੋ ਘਟ ਦੋ ਤਿੰਨ ਜਿਹੜੇ ਸਾਡੇ ਬੀਲਰ ਜਿਹੜੇ ਆ ਉਹ ਆਪਾਂ ਪ੍ਰੋਵਾਈਡ ਕਰਾਵਾਂਗੇ ਤਾਂ ਕਿ ਕਾਹਚੋ ਅਹੀ ਜਿਹੜਾ ਫੋਟਸਪਾਟ ਵੀ ਇਹਨੂੰ ਕੱਢ ਸਕੀਏ ਸੋ ਇਸ ਦਾ ਜਿਹੜਾ ਵਾ ਅੱਜ ਇੱਕ ਸ਼ੁਰੂਆਤ ਵੀ ਹੋਈ ਆ ਸਾਡੀ ਜਿਹੜੀ ਆ ਆਈਸੀਕਿਉਟੀ ਦੀ ਜਿਹੜੀ ਸ਼ੁਰੂਆਤ ਤੇ ਇਹ ਜਿਹੜੀ ਜਾਗਰੂਕਤਾ ਮੁਹਿੰਮ ਵੀ ਸ਼ੁਰੂ ਕਰਨੀ ਆ ਅੱਜ ਅਸੀਂ ਚਾਰ ਜਿਹੜੇ ਨੇ ਉਹ ਕੰਕ੍ਰੀਟ ਵੀ ਜਾਰੀ ਕਰਵਾਏ ਗਏ ਨੇ ਇਸ ਤੋਂ ਇਲਾਵਾ 10 ਫਾਰਮਰ ਜਿਹੜੇ ਇਸ ਪਿੰਡਾਂ ਦੇ ਵਿੱਚ ਜਿਹੜੇ ਪਿਛਲੇ ਜ਼ਮੀਨ ਲੰਬੇ ਸਮੇਂ ਦੌਰਾਨ ਪੁਰਾਣੀ ਹੁੰਦੀ ਆ ਅਗਲਾ ਰਹੇ ਉਹਨਾਂ ਤੋ ਉਮੀਦ ਹੈ ਕਿ ਅਸੀਂ ਇਸ ਜੋ ਮਿਥਾ ਟੀਚਾ ਜਿਹੜਾ ਹੱਥਾ ਗਿਆ ਵਾ ਵੀ ਜਿਹੜਾ ਅਗਲਾ ਕੰਨੀ ਕਟਣਾਉਣ ਦੀ ਪ੍ਰਕਿਰਿਆ ਜਿਹੜੀ ਇਹ ਸਾਰੇ ਜਿਹੜੀਆਂ ਜਥੇਬੰਦੀਆਂ ਦੇ ਜ਼ਿਲ੍ਹੇ ਵੀ ਕਿਸਾਨ ਦੇ ਉਹਨਾਂ ਦੇ ਸਹਿਯੋਗ ਨਾਲ ਆਪਾਂ ਜਿਹੜਾ ਵਾ ਉਹ ਪੂਰੀ ਕਰਾਂਗੇ ਬਿਲਕੁਲ ਬਿਲਕੁਲ ਕਿਸਾਨ ਵੀਰਾਂ ਨੇ ਵੀ ਇਸ ਨੂੰ ਸਾਰੇ ਦਿੱਤੀ ਹੈ ਕਿ ਇਸ ਵਾਰੀ ਜਿਹੜਾ ਵਾ ਅਸੀਂ ਬਿਲਕੁਲ ਜਿਹੜਾ ਮਹਿੰਦ ਦੇ ਨਾਲ ਜਿਹੜਾ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਆਪਾਂ ਕੰਮ ਕਰਾਂਗੇ ਤੇ ਇਹ ਜਿਹੜਾ ਟੀਚਾ ਜਿਹੜਾ ਵਾ ਜ਼ੀਰੋ ਬਰਨਿੰਗ ਦਾ ਉਹਨੂੰ ਆਪਾਂ ਪੂਰਾ ਕਰਾਂਗੇ ਮੇਰਾ ਨਾਮ ਸਰਵਪੱਤੀ ਸਿੰਘ ਮਸਾਨੀਆ ਜੀ ਕਿਸਾਨ ਮਜ਼ਦੂਰ ਸੰਗਠਨ ਪੰਜਾਬ ਫਰੰਡ ਮਸਾਨੀਆਂ ਤੋਂ ਨਮੋਤਰ ਹੈ। ਇਹ ਸਮੇਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਔਰ ਕੀਕੀ ਬਾੜੀ ਦੇ ਪਰ ਹਾਤਾ ਜੁਆਇੰਟ ਐਫਰਟ ਜਿਹੜਾ ਅੱਜ ਫਰੰਡ ਮਸਾਨੀਆਂ ਦੇ ਵਿੱਚ ਹੋਇਆ ਸੀ। ਕੋਈ ਇੱਥੇ ਕੈਂਪ ਆਰਗੇਨਾਈਜ਼ ਕੀਤਾ ਗਿਆ। ਕੈਂਪ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਪੱਧਰ ਤੇ ਰਹਿ ਗਈਆਂ ਤੂਫੀਆਂ ਤੇ ਕਿਸਾਨ ਪੱਧਰ ਤੇ ਸਾਡੇ ਕੋਲ ਰਹਿ ਗਈਆਂ ਤੂਫੀਆਂ ਦਿੱਤੇ ਜਿਹੜੀ ਸਾਂਝੀ ਗੱਲਬਾਤ ਹੋਈ। ਕਿਸ ਕਾਰਨਾ ਕਰਕੇ ਜਿਹੜਾ ਆ ਇਹ ਡਬਲ ਬਰਨਿੰਗ ਦੇ ਕੇਸ ਜਿਹੜੇ ਵੱਧਦੇ ਆ ਤਾਂ ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ ਡਿਪਟੀ ਕਮਿਸ਼ਨਰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਬੜੇ ਹੀ ਅچھے ਤਰੀਕੇ ਦੇ ਨਾਲ ਜੇ ਫਿਕਸਪੈਂਡ ਕੀਤਾ ਉੱਥੇ ਮਸ਼ੀਨਰੀ ਜਿਹੜੀ ਆ ਜਿੱਦੀ ਸਭ ਤੋਂ ਵੱਡਾ ਇਸ਼ੂ ਆ ਕਿ ਸਾਡੇ ਕੋਲ ਰੈਸੀਡੂ ਕਰਨ ਵਾਸਤੇ ਸਾਧਨ ਨਹੀਂ ਉਹਦੇ ਵਾਸਤੇ ਗੱਲਬਾਤ ਹੋਈ ਹੈ ਜਿਹੜੀ ਉਹਨਾਂ ਨੇ ਪੂਰਾ ਫੋਲ ਫੇਰਦੇ ਵਿੱਚ ਇਹ ਗੱਲ ਕਹੀ ਹੈ ਕਿ ਉਹ ਪ੍ਰੋਵਾਈਡ ਕੀਤੀ ਜਾਊਗੀ ਜੇਕਰ ਪ੍ਰਸ਼ਾਸਨ ਐਦਾਂ ਦੀ ਸਾਨੂੰ ਇੰਪਲੀਮੈਂਟੇਸ਼ਨ ਹੋ ਜਾਂਦੀਆਂ ਨੇ ਸਾਡੇ ਕੋਲ ਇੰਪਲੀਮੈਂਟ ਆ ਜਾਂਦੇ ਨੇ ਸਾਰੇ ਤਾਂ ਅਸੀਂ ਪਿੰਡ ਵੱਲੋਂ ਇਹ ਵਿਸ਼ਵਾਸ ਦਿੰਨੇ ਆ ਕਿ ਅਸੀਂ ਬਿਲਕੁਲ ਵਾਤਾਵਰਣ ਪ੍ਰੇਮੀ ਆ ਸਾਨੂੰ ਪਿੰਡ ਜਿਹੜਾ ਆ ਉਹ ਪ੍ਰਸ਼ਾਸਨ ਦੇ ਨਾਲੋਂ ਵੀ ਜ਼ਿਆਦਾ ਪਹਿਲਾਂ ਪਿਆਰਾ ਆ ਅਸੀਂ ਇੱਥੇ ਰਹਿਣਾ ਆ ਸਾਡੀ ਜੀਵਿਕਾ ਆ ਸਾਡੇ ਪੁਰਖਿਆਂ ਦੀ ਧਰਤੀ ਆ ਇਹਨੂੰ ਬਚਾਉਂਦੀ ਅਸੀਂ ਤਤਭਰੇ ਕਿਸੇ ਵੀ ਤਰੀਕੇ ਦੇ ਇਹ ਜਿਹੜੇ ਅੱਗ ਲੱਗਣ ਵਾਲੇ ਕੇਸ ਨਹੀਂ ਨਸ਼ਵਾਦਾ ਨਹੀਂ ਹੋਊਗਾ ਲਗਾਤਾਰ ਇਹਦੇ ਕੰਟਰੋਲ ਕੀਤਾ ਜਾਵੇਗਾ